SufiSinger JyotiNooran ਮੁੜ ਤੋਂ ਘਿਰ ਗਈ ਹੈ ਵਿਵਾਦਾਂ ਦੇ ਵਿੱਚ। Live Punjabi TV ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਹਿਨਾ ਕਨੋਜੀਆ। SufiSinger JyotiNooran ਮੁੜ ਤੋਂ ਵਿਵਾਦਾਂ ਦੇ ਵਿੱਚ ਘਿਰਦੀ ਹੋਈ ਨਜ਼ਰ ਆ ਰਹੀ ਹੈ। ਜੇਕਰ ਗੱਲ ਕਰੀਏ ਤਾਂ ਦੇਰ ਰਾਤ ਦੱਸਿਆ ਜਾ ਰਿਹਾ ਹੈ ਕਿ NakoderChowk ਨੇੜੇ ਲੜਾਈ ਝਗੜਾ ਹੁੰਦਾ ਹੈ ਅਤੇ ਇੱਕ ਨੌਜਵਾਨ ਦੇ ਵੱਲੋਂ ਜਯੋਤੀ ਨੂਰਾਂ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਜਯੋਤੀ ਨੂਰਾਂ ਅਤੇ ਉਸਦੇ ਸਾਥੀ ਨਸ਼ੇ 'ਚ ਧੁੱਤ ਸਨ ਅਤੇ ਉਹਨਾਂ ਦੇ ਵੱਲੋਂ ਨੌਜਵਾਨ ਤੇ ਹਮਲਾ ਕੀਤਾ ਗਿਆ, ਤਲਵਾਰ ਦੇ ਨਾਲ ਜਿਹੜਾ ਹਮਲਾ ਹੈ ਉਹ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹ ਸਾਰੀ ਘਟਨਾ ਹੀ PetrolPump ਦੇ ਉੱਤੇ ਲੱਗੇ CCTV ਕੈਮਰਿਆਂ ਦੇ ਵਿੱਚ ਵੀ ਕੈਦ ਹੋ ਗਈ ਹੈ। ਤੁਹਾਨੂੰ CCTV ਤਸਵੀਰਾਂ ਵੀ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਜਯੋਤੀ ਨੂਰਾਂ ਅਤੇ ਉਸਦੇ ਸਾਥੀ ਜਿਹੜੇ ਨੇ ਉਹ ਇਸ CCTV ਦੇ ਵਿੱਚ ਨਜ਼ਰ ਆ ਰਹੇ ਨੇ ਅਤੇ ਇਹ ਵੀ ਦੇਖਿਆ ਜਾ ਸਕਦਾ ਹੈ ਕਿ ਤਲਵਾਰ ਦੇ ਨਾਲ ਨੌਜਵਾਨ ਦੇ ਉੱਤੇ ਹਮਲਾ ਜਿਹੜਾ ਉਹ ਕੀਤਾ ਜਾ ਰਿਹਾ ਹੈ। ਫਿਲਹਾਲ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਗਈ ਹੈ, ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਨੌਜਵਾਨ ਦੇ ਬਿਆਨ ਤਾਂ ਲੈ ਲਏ ਗਏ ਨੇ ਤੇ ਇੱਥੇ ਹੀ ਹੁਣ ਪੁਲਿਸ ਦਾ ਕਹਿਣਾ ਹੈ ਕਿ ਜਯੋਤੀ ਨੂਰਾਂ ਅਤੇ ਉਸਦੇ ਸਾਥੀਆਂ ਨੂੰ ਵੀ ਬਿਆਨ ਲੈਣ ਦੇ ਲਈ ਥਾਣੇ ਬੁਲਾਇਆ ਗਿਆ ਹੈ। ਫਿਲਹਾਲ ਪੁਲਿਸ ਨੇ CCTV ਵੀਡੀਓ ਨੂੰ ਆਪਣੀ ਜਾਂਚ ਦੇ ਵਿੱਚ ਸ਼ਾਮਿਲ ਕਰ ਲਿਆ ਹੈ ਤੇ ਆਉਂਦੇ ਕੁਝ ਸਮੇਂ ਦੇ ਵਿੱਚ ਹੋ ਸਕਦਾ ਹੈ ਕਿ ਪੁਲਿਸ ਦੇ ਵੱਲੋਂ ਵੱਡਾ ਖੁਲਾਸਾ ਇਸ ਮਾਮਲੇ ਨੂੰ ਲੈ ਕੇ ਕੀਤਾ ਜਾਵੇ। ਫਿਲਹਾਲ ਪੁਲਿਸ ਦਾ ਕਹਿਣਾ ਹੈ ਕਿ CCTV ਵੀਡੀਓ ਦੇ ਆਧਾਰ ਤੇ ਜਾਂਚ ਸਾਡੇ ਵੱਲੋਂ ਕੀਤੀ ਜਾ ਰਹੀ ਹੈ। ਨੌਜਵਾਨ ਦੇ ਬਿਆਨ ਜਿਹੜੇ ਨੇ ਉਹ ਲੈ ਲਏ ਗਏ ਨੇ ਅਤੇ ਜ਼ਖਮੀ ਨੌਜਵਾਨ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ, ਉਸ ਦਾ ਮੈਡੀਕਲ ਕਰਵਾਇਆ ਗਿਆ, ਜਿਸ ਤੋਂ ਬਾਅਦ ਉਸ ਦੇ ਬਿਆਨ ਲੈ ਕੇ ਉਸ ਨੂੰ ਘਰ ਭੇਜ ਦਿੱਤਾ ਗਿਆ ਅਤੇ ਹੁਣ ਉਡੀਕ ਜਯੋਤੀ ਨੂਰਾਂ ਦੀ ਹੈ ਅਤੇ ਉਸ ਦੇ ਬਿਆਨ ਦੀ ਹੈ ਕਿ ਕੁਝ ਬਿਆਨ ਜਯੋਤੀ ਨੂਰਾਂ ਦੇ ਵੱਲੋਂ ਦਿੱਤੇ ਜਾਂਦੇ ਨੇ, ਦੇਖਣਾ ਬੇਹੱਦ ਹੀ ਅਹਿਮ ਰਹੇਗਾ। ਫਿਲਹਾਲ ਦੇ ਲਈ ਜ਼ਖਮੀ ਨੌਜਵਾਨ ਦਾ ਕੀ ਕਹਿਣਾ, ਕਿ ਕੁਝ ਆਰੋਪ ਉਸ ਦੇ ਵੱਲੋਂ ਜਯੋਤੀ ਨੂਰਾਂ ਅਤੇ ਉਸ ਦੇ ਸਾਥੀਆਂ ਤੇ ਲਗਾਏ ਜਾ ਰਹੇ ਨੇ ਤੇ ਪੁਲਿਸ ਅਧਿਕਾਰੀ ਦਾ ਕੀ ਬਿਆਨ ਸਾਹਮਣੇ ਆਇਆ ਹੈ, ਤੁਹਾਨੂੰ ਸੁਣਾਉਂਦੇ ਹਾਂ।
ਇੱਕ ਜਯੋਤੀ ਨੂਰਾਂ ਸੀਗੀ, ਨਾਲ ਉਹਦਾ ਡਰਾਈਵਰ ਸੀਗਾ, ਜਿਹਦੇ ਕਰਕੇ ਉਹਨਾਂ ਨੇ ਬਦਤਮੀਜ਼ੀ ਕੀਤੀ ਸੀ ਆਪਣੀ ਵਾਈਫ ਮੇਰੀ ਦੇ ਨਾਲ। ਇੱਕ ਸਿਰਫ ਫੋਟੋ ਕਰਕੇ ਉਹਨਾਂ ਨੂੰ ਫੋਟੋ ਲਈ ਗਿਆ ਸੀ, ਉਹਨਾਂ ਨੇ ਕੰਪੈਲ ਕੀਤਾ ਸੀ ਕਿ ਫੋਟੋ ਖਿਚਾਉਣੀ ਹੈ ਇੱਕ, ਅਤੇ ਉਹਨੇ ਉਨੀ ਦੇਰ ਨੂੰ ਉਹਦੇ ਨਾਲ ਬਦਤਮੀਜ਼ੀ ਕੀਤੀ ਅਤੇ ਬਦਤਮੀਜ਼ੀ ਕਰਨ ਤੋਂ ਬਾਅਦ ਜਦੋਂ ਮੈਂ ਉਹਨੂੰ ਬੋਲਿਆ ਕਿ ਮੈਂ ਕਿਹਾ ਨਾ ਇੱਦਾਂ ਗਲਤ ਨਾ ਕਰ ਕਿਸੇ ਨਾਲ, ਅਤੇ ਇਹਨਾਂ ਨੇ ਫਿਰ ਹੱਥੋਂ ਪਾਈ ਹੋਏ ਦੋਨੇ ਜਾਣੇ ਪਹਿਲੋਂ ਮੇਰੇ ਨਾਲ, ਅਤੇ ਵਾਈਫ ਨੇ ਮੇਰੀ ਨੇ ਹਟਾਇਆ, ਇਹ ਉਨੀ ਦੇਰ ਨੂੰ ਪਿੱਛੋਂ ਦੀ ਨਾ ਤਲਵਾਰ ਕੱਢ ਕੇ ਲਿਆਇਆ। ਤਲਵਾਰ ਕੱਢੀ ਅਤੇ ਹੁਣ ਵਾਈਫ ਦੇ ਵੀ ਲੱਗ ਸਕਦੀ ਸੀ ਕਿ ਮੈਂ ਉਹਨੂੰ ਬਚਾਇਆ, ਜਦੋਂ ਮੈਂ ਨੀਚੇ ਡਿੱਗਿਆ ਇਹਨਾਂ ਨੇ ਫਿਰ ਮੇਰੇ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਸੀਗੀਆਂ।
ਭਾਈ ਤੁਸੀਂ ਦੋ ਲੋਕ ਸੀ ਉਸ ਵਕਤ?
ਮੈਂ ਦੋ ਸੀਗੇ, ਫੈਮਿਲੀ ਸੀਗੇ, ਮੈਂ ਅਤੇ ਮੇਰੀ ਵਾਈਫ ਦੋਵੇਂ ਜਾਣੇ ਸੀਗੇ ਅਸੀਂ।
ਨਹੀਂ, ਗੱਲ ਇੰਨੀ ਵੱਧ ਕਿੱਦਾਂ ਗਈ ਜਦੋਂ ਫੋਟੋ
ਸਿਰਫ ਫੋਟੋ ਕਰਕੇ ਉਹਨੇ ਬਦਤਮੀਜ਼ੀ ਕੀਤੀ। ਮੈਂ ਉਹਨੂੰ ਸਿਰਫ ਇਹੀ ਕਿਹਾ ਕਿ ਮੈਂ ਕਿਹਾ ਬਦਤਮੀਜ਼ੀ ਨਾ ਕਰ, ਜੇ ਫੋਟੋ ਨਹੀਂ ਕਰਾਉਣੀ ਉੱਦਾਂ ਕਹਿ ਦੇ, ਕਿਉਂਕਿ ਡਰਿੰਕ ਵਗੈਰਾ ਕੀਤੀ ਸੀ ਟੋਟਲੀ ਇਹਨਾਂ ਨੇ।
ਇੱਕ ਸੂਫੀ ਕਲਾਕਾਰ ਹੈਗੀ ਆ ਤੇ ਬਾਹਰ ਆ ਕੇ ਉਹਨਾਂ ਨੂੰ ਰੋਕ ਲੋਕ ਆ ਕੇ ਰੋਕਣ ਦੇ ਬਜਾਏ ਉਹਨਾਂ ਨੂੰ ਕੀ ਕੀਤਾ ਗਿਆ, ਐਕਸ਼ਨ ਕੀ ਸੀ ਉਹਨਾਂ ਦਾ?
ਹਾਂਜੀ ਬਿਲਕੁਲ, ਮੈਂ ਵੀ ਉਹੀ ਚੀਜ਼ ਸੋਚੀ। ਬਿਲ ਐਕਸ਼ਨ ਤਾਂ ਇਹੀ ਸੀ ਜੋ ਦਿਖਾਉਂਦੇ ਟੀ ਵੀ 'ਚ, ਉੱਦਾਂ ਤਾਂ ਹੈ ਨਹੀਂ ਬਿਲਕੁਲ ਵੀ ਇਹ। ਐਵੇਂ ਤੁਹਾਨੂੰ ਕਹੀਏ ਕਵਾਲੀਆਂ ਕਵੂਲੀਆਂ ਗਾਉਂਦੇ ਨੇ, ਇੰਨਾ ਵੀ ਬੰਦੇ ਨੂੰ ਨਸ਼ੇ 'ਚ ਨਹੀਂ ਹੋਣਾ ਚਾਹੀਦਾ। ਜੇ ਤੁਸੀਂ ਕਿਤੇ ਮਿਲੇ ਵਰਤੇ ਹੋ, ਕੋਈ ਤੁਹਾਨੂੰ ਦੇਖ ਰਿਹਾ ਵਾ, ਜਦੋਂ ਮਿਲ ਰਿਹਾ, ਤੁਸੀਂ ਉਹਨੂੰ ਵਧੀਆ ਤਰੀਕੇ ਨਾਲ ਟਰੀਟ ਕਰੋ।
ਹੂੰ।
ਇਹ ਚੀਜ਼ ਸੀਗੀ।
ਤੇ ਬਸ ਬਾਕੀ ਤਾਂ ਹੁਣ ਜਿਹੜਾ ਨੁਕਸਾਨ ਹੋਣਾ ਸੀ ਤੁਹਾਡੇ ਸਾਹਮਣੇ ਨੁਕਸਾਨ ਕੀਤਾ।
ਤੇ ਪੁ-
ਆਪਣੀ ਕਿਹੜਾ ਕੋਈ ਉਹਦੇ ਨਾਲ ਜਾ ਕੇ ਪੁਰਾਣੀ ਰੰਜਿਸ਼ ਜਾਂ ਕੁਛ, ਆਪਾਂ ਨੂੰ ਕੋਈ ਉਹ ਸੀਗਾ ਨਹੀਂ, ਠੀਕ ਹੈ ਨਾ। ਜੇ ਕੋਈ ਕਲਾਕਾਰ ਆ, ਕਲਾਕਾਰ ਵਾਂਗੂ ਬੰਦਾ ਮਿਲਦਾ ਵਰਤਦਾ।
ਪੁਲਿਸ ਕੰਪਲੇਂਟ ਦਿੱਤੀ ਤੁਸੀਂ?
ਦਿੱਤੀ, ਪੁਲਿਸ ਕੰਪਲੇਂਟ ਵੀ ਦਿੱਤੀ ਆ।
ਕੰਪਲੇਂਟ ਤੁਸੀਂ ਬਾਈ ਨੇਮ ਦਿੱਤੀ ਉਹਨਾਂ ਦੇ?
ਹਾਂਜੀ ਹਾਂਜੀ, ਬਾਏ ਨੇਮ ਹੀ ਦਿੱਤੀ ਹੈ ਜੀ।
ਤੇ
ਬਾਕੀਆਂ ਮੁੰਡਿਆਂ ਦਾ ਆਪਾਂ ਨੂੰ ਨੇਮ ਨਹੀਂ ਪਤਾ, ਕਿਉਂਕਿ ਜਿਹੜੇ ਦੋ ਸੀਗੇ ਸਾਡੇ ਸਾਹਮਣੇ, ਇੱਕ ਜੋਤੀ ਨੂਰਾਂ ਸੀ, ਇੱਕ ਨਾਲ ਉਹਦਾ ਡਰਾਈਵਰ ਸੀਗਾ।
ਕੋਈ ਹਜੇ ਤੱਕ ਉਹਨਾਂ ਵੱਲੋਂ ਰਿਸਪੌਂਸ ਆਇਆ ਪੁਲਿਸ ਵੱਲੋਂ ਤੁਹਾਨੂੰ ਕੋਈ?
ਪੁਲਿਸ ਵੱਲੋਂ ਕਾਲ ਆਈ ਸੀਗੀ ਮੈਨੂੰ ਤੇ ਉਹ ਕਹਿੰਦੇ ਸੀਗੇ ਕਿ ਬਿਆਨ ਵਗੈਰਾ ਲੈਣੇ ਨੇ, ਤੇ ਮੈਂ ਕਿਹਾ ਠੀਕ ਆ, ਮੈਂ ਹੁਣੇ ਉੱਠਿਆ ਵਾਂ ਜਸਟ, ਤੇ ਫਿਰ ਲੈਣਗੇ, ਹੁਣ ਆਉਣਗੇ, ਉਹ ਵੀ ਆਉਣਗੇ ਥੋੜ੍ਹੀ ਦੇਰ ਤੱਕ। ਹਾਂਜੀ।
ਨਾਈਟ ਡੋਮੀਨੇਸ਼ਨ ਤੇ ਸੀਗਾ ਰਾਤ ਤੇ ਢਾਈ ਕੁ ਵਜੇ ਮੈਨੂੰ ਮੈਸੇਜ ਮਿਲਿਆ ਸੀ ਕੋਈ ਇੱਥੇ ਵੀ ਐਕਸੀਡੈਂਟ ਹੋਇਆ ਵਾ, ਜਿਹਦੇ ਤੇ ਮੈਂ ਇੱਥੇ ਮੌਕੇ ਤੇ ਫਿਰ ਮੁੱਕੜ ਸਾਹਿਬ ਦਾ ਹੈਗਾ PetrolPump, ਉੱਥੇ ਪੁੱਜਾ ਵਾ, ਜਿੱਥੇ ਕਿ ਐਕਟਿਵਾ ਦਾ ਤੇ ਸਵਾਰ ਸੀਗੀ, ਕੋਈ ਮਹੰਤ ਬਾਬਾ ਸੀਗਾ ਜਿਹਦੇ ਫ੍ਰੈਕਚਰ ਹੋਇਆ ਪਿਆ ਸੀ ਲੱਤ ਤੇ। ਤੇ ਉੱਥੇ ਜਾ ਕੇ ਫਿਰ ਮੈਨੂੰ ਪਤਾ ਲੱਗਾ ਵੀ ਇੱਥੇ ਇਸ ਤੋਂ ਪਹਿਲਾਂ ਕੋਈ ਨੂਰਾ ਸਿਸਟਰ ਜਿਹੜੀ ਹੈਗੀ ਹੈ ਤੇ ਹੰਗਰੀ ਪੁਆਇੰਟ ਤੇ ਕੋਈ ਸਮਾਨ ਲੈਣ ਆਏ ਸੀਗੇ, ਜਿੱਥੇ ਇੱਕ ਸਚਨ ਬੱਗਾ ਨਾਂ ਦਾ ਬੰਦਾ ਸੀਗਾ, ਜਿਹਦੇ ਨਾਲ ਮਿਸਿਜ ਆਂਚਲ ਨਾਂ ਸੀ ਉਹਨਾਂ ਦਾ, ਉਹ ਆਏ ਸੀਗੇ। ਉਹਨਾਂ ਦਾ ਆਪਸ ਵਿੱਚ ਕੋਈ ਪਿਕ ਲੈਣ ਤੋਂ ਇੱਕ ਦੂਜੇ ਨਾਲ ਫੋਟੋ ਖਿਚਾਉਣ ਤੋਂ, ਸਾਡੇ ਨਾਲ ਫੋਟੋ ਖਿਚਾਓ, ਪਰ ਨੂਰਾ ਸਿਸਟਰ ਕਹਿੰਦੀ ਸੀ ਮੈਂ ਤੁਹਾਡੇ ਨਾਲ ਫੋਟੋ ਜਿਹੜੀ ਹੈ ਨਹੀਂ ਖਿਚਾਉਣੀ ਆ। ਤੇ ਉਹਦੇ ਤੇ ਆਪਸ ਵਿੱਚ ਇਹਨਾਂ ਦਾ ਆਪਸ ਵਿੱਚ ਝਗੜਾ ਇੱਥੇ ਹੋ ਗਿਆ ਤੇ ਉਹ ਸਚਨ ਬੱਗਾ ਕਹਿੰਦਾ ਸੀ ਕਿ ਨੂਰਾ ਸਿਸਟਰ ਦੇ ਨਾਲ ਉਹਦਾ ਜਿਹੜਾ ਹਸਬੈਂਡ ਸੀਗਾ ਉਸਮਾਨ, ਉਹਨੇ ਮੇਰੀ ਕਿਰਪਾਨ ਮਾਰੀ ਹੱਥ ਤੇ, ਤੇ ਉਸ ਤੋਂ ਬਾਅਦ ਉਹ ਫਿਰ ਮੌਕਾ ਤੋਂ ਭੱਜ ਗਿਆ ਸੀਗਾ। ਸਾਨੂੰ ਤੇ ਇੱਥੇ ਮੌਕੇ ਤੇ ਨਹੀਂ ਕੋਈ ਮਿਲਿਆ। ਅਸੀਂ ਅੱਜ CCTV ਕੈਮਰੇ ਹੁਣ ਚੈੱਕ ਕੀਤੇ ਆ, ਜਿਹਦੇ ਚੋਂ ਇੱਕ ਬੰਦਾ ਕਿਰਪਾਨ ਲੈ ਕੇ ਲਹਿਰਾਉਂਦਾ ਨਜ਼ਰ ਆ ਰਿਹਾ ਇੱਕ ਬੰਦਾ, ਉਹ ਆਇਡੈਂਟੀਫਾਈ ਕਰ ਰਹੇ ਆ। ਦੂਜਾ ਸੱਜਣ ਬੱਗਾ ਰਾਤ ਉਹਨੂੰ ਫਿਰ ਮੈਂ ਲੋੜੀਂਦਾ ਪ੍ਰਬੰਧ ਕਰਕੇ ਗੱਡੀ ਦਾ ਪੁਲਿਸ ਵਾਲੀ ਗੱਡੀ 'ਚ ਪਾ ਕੇ ਇਲਾਜ ਵਾਸਤੇ ਸਿਵਲ ਹਸਪਤਾਲ ਦਾਖਲ ਕਰਾਇਆ ਸੀਗਾ, ਜਿਹੜਾ ਉੱਥੋਂ ਮਲਮ ਪੱਟੀ ਕਰਾ ਕੇ ਘਰ ਵਾਪਸ ਜਾ ਚੁੱਕਾ। ਅਜੇ ਤੱਕ ਸਾਨੂੰ ਐਮ ਐਲ ਆਰ ਜਾਂ ਕੋਈ ਸ਼ਿਕਾਇਤ ਉਹਦੀ ਥਾਣੇ ਮੌਸੂਲ ਨਹੀਂ ਹੋਈ। ਤੇ ਜਿਹੜਾ ਦੂਜਾ ਐਕਸੀਡੈਂਟ ਵਾਲਾ ਕੇਸ ਸੀਗਾ, ਉਹ ਇੱਕ ਗੱਡੀ ਹੁਣ ਅਸੀਂ ਕੈਮਰਾ ਚੈੱਕ ਕੀਤਾ ਆ, ਕੋਈ ਕਾਲੇ ਰੰਗ ਦੀ ਫਾਰਚੂਨਰ ਹੋਰ ਗੱਡੀ ਰੌਂਗ ਸਾਈਡ ਜਿਹੜੀ ਆਈ ਆ, ਜਿਹੜਾ ਉਸ ਪਾਸੋਂ ਇਹ ਮਹੰਤ ਬਾਬਾ ਆਪਣੀ ਐਕਟਿਵਾ ਤੇ ਆ ਰਿਹਾ ਸੀ ਕੋਈ ਪਾਸੇ, ਉਹ ਇਹਦੇ ਨਾਲ ਇਹਦਾ ਐਕਸੀਡੈਂਟ ਹੋਇਆ ਵਾ। ਉਹਨਾਂ ਗੱਡੀਆਂ ਨਾਲ ਇਹਦਾ ਐਕਸੀਡੈਂਟ ਤਾਂ ਨਹੀਂ ਹੈਗਾ ਜਾਪਦਾ, ਪਰ ਇਹ ਤਫਤੀਸ਼ ਜਾਰੀ ਹੈ, ਅਸੀਂ ਫਿਰ ਵੀ CCTV ਕੈਮਰੇ ਚੈੱਕ ਕਰ ਰਹੇ
ਸਰ, ਕੰਪਲੇਂਟ ਆ ਗਈ ਜਿਨ੍ਹਾਂ ਨੇ ਜਿਨ੍ਹਾਂ ਤੇ ਤਲਵਾਰ ਵੱਜੀ ਨੇ ਉਹਨਾਂ ਵੱਲੋਂ?
ਤੇ ਉਹਨਾਂ ਦੀ ਕੰਪਲੇਂਟ ਨਹੀਂ ਅਜੇ ਆਈ। ਉਹ ਐਮਲਾ ਕਟਾ ਕੇ ਰਾਤ ਫਿਰ ਡਾਕਟਰ ਉਹ ਘਰੇ, ਜਿਹੜਾ ਕੰਪਿਊਟਰ ਵਾਲਾ ਸੀ, ਉਹ ਘਰੇ ਨਹੀਂ ਸੀਗਾ, ਡਿਊਟੀ ਤੇ ਨਹੀਂ ਆਇਆ ਸੀ। ਉਹਨਾਂ ਨੇ ਸਾਨੂੰ ਅਜੇ ਤੱਕ ਪਹੁੰਚ ਨਹੀਂ ਕੀਤੀ।
ਸਰ, ਜਿਸ ਤਰ੍ਹਾਂ ਤਲਵਾਰਾਂ ਲਹਿਰਾਈਆਂ ਗਈਆਂ, ਕੀ ਕਾਰਵਾਈ ਕੀਤੀ ਜਾਵੇਗੀ?
ਇਹ ਬਹੁਤ ਮਾੜੀ ਗੱਲ ਆ। ਅਸੀਂ ਉਹੀ ਤਫਤੀਸ਼ ਕਰ ਰਹੇ ਹਾਂ ਵੀ ਉਹ ਕਿਹੜਾ ਬੰਦਾ ਸੀ ਜਿਹੜਾ ਤਲਵਾਰ ਲੈ ਕੇ ਘੁੰਮ ਰਿਹਾ ਸੀਗਾ। ਹੁਣ ਸਾਨੂੰ
CCTV ਦੇ ਵਿੱਚ ਸ਼ਰੇਆਮ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਤਲਵਾਰਾਂ ਵੀ ਲਹਿਰਾਈਆਂ ਗਈਆਂ।
ਲਹਿਰਾਈ ਗਈ ਹੈ, ਇਹ ਮਾੜੀ ਗੱਲ ਆ। ਅਸੀਂ ਕੋਈ ਨਹੀਂ, ਅਸੀਂ ਜਿਹੜੀ ਜੋ ਰੂਲ ਮਿਲ ਕੇ ਅਸੀਂ ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ, ਜੋ ਸਾਨੂੰ ਬਿਆਨ ਮਿਲੇਗਾ।
ਜਿਹੜੇ ਕਿੰਨਰ ਦੇ ਸੱਟ ਲੱਗੀ ਹੈ, ਉਹਨਾਂ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ?
ਉਹਨਾਂ ਦੇ ਲੱਤ ਤੇ ਫ੍ਰੈਕਚਰ ਆਇਆ ਵਾ, ਜਿਹੜੀ ਫਾਰਚੂਨਰ ਨਾਲ ਟੱਚਿੰਗ ਹੋਈ ਆ, ਗੱਡੀ ਤੋਂ ਵੀ ਸਾਰੀ ਡੈਮੇਜ ਹੋ ਗਈ ਆ ਐਕਟਿਵਾ, ਤੇ ਪਰ ਹੁਣ ਸਾਨੂੰ ਪਤਾ ਲੱਗਾ ਸੀ, ਹੁਣ ਮੈਸੇਜ ਮਿਲਿਆ ਸੀ, ਰਾਤ ਅਸੀਂ ਸਿਵਲ ਹਸਪਤਾਲ ਦਾਖਲ ਕਰਾਇਆ ਸੀ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.